ਪੂਰੀ ਦੁਨੀਆ ਤੋਂ ਸੰਗਤਾਂ ਇੱਥੇ ਆਉਂਦੀਆਂ ਹਨ। ਸੰਗਤਾਂ ਨੂੰ ਬੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੂੰ ਹੁਣ ਸਮਾਪਤ ਕਰ ਦੇਣਾ ਚਾਹੀਦਾ। ਕੋਈ ਵਧੀਆ ਗੱਲ ਹੈ, ਕੋਈ ਕੀਰਤਨ ਦੀ, ਬਾਣੀ ਦੀ, ਕੋਈ ਗੁਰੂ ਦੀ, ਕੋਈ ਸਿੱਖ ਇਤਿਹਾਸ ਦੀ। ਗੁਰਦੁਆਰਾ ਨਾਨਕਸਰ ਦੇ ਵਿੱਚ ਸਿਕਿਉਰਿਟੀ ਦਾ ਵੀ ਬੰਦੋਬਸਤ ਕੀਤਾ ਗਿਆ। ਸਿਕਿਉਰਿਟੀ ਦੇ ਕੇ ਪ੍ਰਸ਼ਾਸਨ ਨੂੰ ਫਾਰਗ ਹੋ ਜਾਣਾ ਚਾਹੀਦਾ, ਜਿਵੇਂ ਕਿ ਜੋ ਵੀ ਇਸ ਨੂੰ ਆਪਣੇ ਲੈਵਲ 'ਤੇ ਫੈਲਾ ਰਹੇ ਹਨ ਜਾਂ ਯੂਟਿਊਬਰ ਹਨ ਜਾਂ ਕੋਈ ਵੀ ਹੈ। ਇੱਕ ਵਾਰ ਉਹ ਛੱਤ ਤੋਂ ਵੀ ਥੱਲੇ ਡਿੱਗ ਪਿਆ ਸੀ, ਸਿਰ ਦੇ ਵਿੱਚ ਕਾਫੀ ਸੱਟ ਲੱਗੀ ਸੀ, ਹਸਪਤਾਲ ਹਸਪਤਾਲ ਦੇ ਵਿੱਚ ਵੀ ਦਾਖਲ ਰਿਹਾ ਸੀਗਾ। ਪ੍ਰਸ਼ਾਸਨ ਨੂੰ ਜਿਉਂ ਹੀ ਪਤਾ ਲੱਗਿਆ ਤਿਉਂ ਹੀ ਉਹਨਾਂ ਦੀ ਸਿਕਿਉਰਿਟੀ ਦੀ ਵੀ ਗੱਲ ਚੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ ਨਾਨਕਸਰ ਕਲੇਰਾਂ ਗੁਰਦੁਆਰਾ ਜਗਰਾਉਂ ਵਿਖੇ, ਜਿਹੜਾ ਕਿ ਗੁਰੂ ਘਰ ਦਾ ਕੀਰਤਨੀਆ ਜਿਸ ਦਾ ਨਾਮ ਜੱਸੀ ਸੀਗਾ, ਉਸ ਦੀ ਇੱਕ ਬੱਚੇ ਨਾਲ ਬਦਫੈਲੀ ਦੀ ਵੀਡੀਓ ਵਾਇਰਲ ਹੋਈ ਸੀ, ਜਿਹੜੀ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਬਣ ਗਈ ਸੀ। ਗੁਰੂ ਘਰ ਦੀ ਜੋ ਬਦਨਾਮੀ ਹੋਈ ਹੈ, ਜੋ ਘਟਨਾ ਘਟੀ ਹੈ, ਬਹੁਤ ਹੀ ਮੰਦਭਾਗੀ ਘਟਨਾ ਸੀ। ਅੱਜ ਵੀ ਡੇਢ ਦੋ ਮਹੀਨੇ ਹੋ ਗਏ ਹਨ, ਇਹ ਰੁਕਣ ਦਾ ਨਾਂ ਹੀ ਨਹੀਂ ਲੈ ਰਹੀ। ਜਿਹਦੇ ਵਿੱਚ ਜੱਸੀ ਗੁਰੂ ਘਰ ਦਾ ਕੀਰਤਨੀਆ ਸੀ, ਕੀਰਤਨ ਕਰਦਾ ਸੀ। ਉਸ ਨੂੰ ਪਹਿਲਾਂ ਵੀ ਕਈ ਵਾਰ ਸਮਝਾਇਆ ਸੀਗਾ, ਲੇਕਿਨ ਉਹ ਨਹੀਂ ਸਮਝਿਆ। ਇੱਕ ਵਾਰ ਉਹ ਛੱਤ ਤੋਂ ਵੀ ਥੱਲੇ ਡਿੱਗ ਪਿਆ ਸੀ, ਸਿਰ ਦੇ ਵਿੱਚ ਕਾਫੀ ਸੱਟ ਲੱਗੀ ਸੀ, ਹਸਪਤਾਲ ਹਸਪਤਾਲ ਦੇ ਵਿੱਚ ਵੀ ਦਾਖਲ ਰਿਹਾ ਸੀਗਾ।
ਉਸ ਨੂੰ ਉਦੋਂ ਵੀ ਆਪਣੇ ਕੇਸ ਕਟਵਾਏ ਸੀ ਕਿਉਂਕਿ ਕਾਫੀ ਸੱਟਾਂ ਲੱਗੀਆਂ ਸਨ, ਇਸ ਲਈ ਉਹ ਥੋੜ੍ਹਾ ਜਿਹਾ ਮੈਂਟਲੀ ਅਪਸੈਟ ਵੀ ਸੀਗਾ। ਉਸ ਨੂੰ ਇਹ ਹੀ ਨਹੀਂ ਪਤਾ ਚੱਲਦਾ ਸੀ ਮੈਂ ਕੀ ਕਰ ਰਿਹਾ ਹਾਂ। ਉਹ ਦੋ ਤਿੰਨ ਮਹੀਨੇ ਉਹ ਵੀਲ ਚੇਅਰ 'ਤੇ ਵੀ ਰਿਹਾ ਸੀਗਾ, ਲੇਕਿਨ ਕੁਦਰਤੀ ਤੌਰ 'ਤੇ ਹੌਲੀ ਹੌਲੀ ਉਹ ਠੀਕ ਹੋ ਗਿਆ। ਜਿਹੜੀ ਇਹ ਘਟਨਾ ਘਟੀ ਹੈ, ਉਸ ਤੋਂ ਬਾਅਦ ਹੀ ਘਟੀ ਹੈ, ਜਿਹੜੀ ਕਿ ਬਹੁਤ ਹੀ ਮੰਦਭਾਗੀ ਹੈ। ਇਹਦੇ ਵਿੱਚ ਅੱਜ ਗੁਰਦੁਆਰਾ ਨਾਨਕਸਰ ਦੇ ਜੋ ਵੀ ਮੁਖੀ ਹਨ, ਉਹਨਾਂ ਦੀ ਵੀ ਬਹੁਤ ਜ਼ਿਆਦਾ ਪੂਰੀ ਦੁਨੀਆ ਦੇ ਵਿੱਚ ਬਦਨਾਮੀ ਹੋ ਰਹੀ ਹੈ। ਜਿਵੇਂ ਕਿ ਗੁਰਦੁਆਰਾ ਨਾਨਕਸਰ ਦੇ ਮੌਜੂਦਾ ਮੁਖੀ, ਜਿਸ ਨੂੰ ਧਮਕੀਆਂ ਵੀ ਆ ਰਹੀਆਂ ਹਨ, ਉਹਨਾਂ ਨੂੰ ਥ੍ਰੈਟ ਹੋ ਰਹੇ ਹਨ। ਪ੍ਰਸ਼ਾਸਨ ਨੂੰ ਜਿਉਂ ਹੀ ਪਤਾ ਲੱਗਿਆ, ਤਿਉਂ ਹੀ ਉਹਨਾਂ ਦੀ ਸਿਕਿਉਰਿਟੀ ਦੀ ਵੀ ਗੱਲ ਚੱਲੀ। ਗੁਰਦੁਆਰਾ ਨਾਨਕਸਰ ਦੇ ਵਿੱਚ ਸਿਕਿਉਰਿਟੀ ਦਾ ਵੀ ਬੰਦੋਬਸਤ ਕੀਤਾ ਗਿਆ। ਨਾਨਕਸਰ ਸੰਪਰਦਾਵਾਂ ਦੇ ਜੋ ਵੀ ਬਾਬੇ ਹਨ, ਜਿਨ੍ਹਾਂ ਨੂੰ ਖਤਰਾ ਹੈ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਜ਼ੈਡ ਪਲੱਸ ਸਿਕਿਉਰਿਟੀ ਦੇਣੀ ਚਾਹੀਦੀ ਹੈ। ਸਿਕਿਉਰਿਟੀ ਦੇ ਕੇ ਪ੍ਰਸ਼ਾਸਨ ਨੂੰ ਫਾਰਗ ਹੋ ਜਾਣਾ ਚਾਹੀਦਾ। ਜਿਵੇਂ ਕਿ ਬਿਆਸ ਵਾਲੇ ਬਾਬਿਆਂ ਨੂੰ ਵੀ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ, ਇਸੇ ਤਰ੍ਹਾਂ ਹੀ ਸਰਸੇ ਵਾਲੇ ਬਾਬਿਆਂ ਨੂੰ ਵੀ ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ। ਇਹਦੇ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਹਨ, ਲੇਕਿਨ ਸੰਗਤਾਂ ਗੁਰੂ ਘਰ ਦੇ ਨਾਲ ਜੁੜੀਆਂ ਹੋਈਆਂ ਹਨ। ਸੰਗਤਾਂ ਦੀ ਗੁਰੂ ਘਰ ਦੇ ਨਾਲ ਭਾਵਨਾਵਾਂ ਹੈਗੀ ਆ। ਉਹ ਹਰ ਰੋਜ਼ ਪੂਰੀ ਦੁਨੀਆ ਤੋਂ ਸੰਗਤਾਂ ਇੱਥੇ ਆਉਂਦੀਆਂ ਹਨ। ਸੰਗਤਾਂ ਨੂੰ ਬੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪੁਲਿਸ ਵੀ ਕਾਫੀ ਇੱਥੇ ਲਾਈ ਹੋਈ ਹੈ। ਜਿਵੇਂ ਕਿ ਇਹਦੇ ਵਿੱਚ ਸਿਵਲ ਪੁਲਿਸ ਵੀ ਹੈਗੀ ਆ, ਪਤਾ ਨਹੀਂ ਚੱਲਦਾ ਹੈਗਾ। ਮੈਂ ਹਰਮੰਦਰ ਸਿੰਘ ਸਿੱਧੂ, ਸੂਬਾ ਪ੍ਰਧਾਨ tringlepartyofpunjab ਦੀ ਤਰਫ ਤੋਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ, ਕਿਉਂਕਿ ਜੋ ਵੀ ਇਹ ਘਟਨਾ ਘਟੀ ਹੈ, ਬਹੁਤ ਹੀ ਮੰਦਭਾਗੀ ਹੈ। ਜੋ ਵੀ ਇਸ ਨੂੰ ਆਪਣੇ ਲੈਵਲ 'ਤੇ ਫੈਲਾ ਰਹੇ ਹਨ ਜਾਂ ਯੂਟਿਊਬਰ ਹਨ ਜਾਂ ਕੋਈ ਵੀ ਹੈ, ਜੋ ਘਟਨਾ ਘਟੀ ਹੈ, ਘਟ ਚੁੱਕੀ ਹੈ, ਉਹਨਾਂ ਨੂੰ ਵੀ ਅਣਡਿੱਠ ਕਰਨਾ ਚਾਹੀਦਾ ਹੈ ਇਹਦੇ ਵਿੱਚ, ਕਿਉਂਕਿ ਗੁਰੂ ਘਰ ਦੀ ਬਦਨਾਮੀ ਹੋ ਰਹੀ ਹੈ।
ਅਸੀਂ ਇਹ ਕਹਿ ਰਹੇ ਹਾਂ ਕਿ ਜਿੰਨੇ ਵੀ ਨਾਨਕਸਰ ਸੰਪਰਦਾਵਾਂ ਦੇ ਮੌਜੂਦਾ ਮੁਖੀ ਹਨ ਜਾਂ ਬ੍ਰਾਂਚਾਂ ਹਨ, ਸਾਰਿਆਂ ਨੂੰ ਹੀ ਆਪਣੇ ਲੈਵਲ 'ਤੇ ਇਕੱਠੇ ਹੋ ਕੇ ਇੱਕ ਕਾਨਫਰੰਸ ਕਰਨੀ ਚਾਹੀਦੀ ਹੈ ਤਾਂ ਜੋ ਆਪਣਾ ਪੱਖ ਰੱਖਿਆ ਜਾਵੇ। ਪੰਜਾਬ ਦੇ ਵਿੱਚ ਅਤੇ ਪੰਜਾਬ ਤੋਂ ਬਾਹਰ ਵਸਦੇ ਸਾਰੇ ਸਿੱਖ ਕਮਿਊਨਿਟੀ ਨੂੰ ਬੇਨਤੀ ਕੀਤੀ ਜਾਂਦੀ ਹੈ ਬਈ ਜਿਹੜੀ ਇਹ ਘਟਨਾ ਘਟੀ ਆ, ਇਸ ਨੂੰ ਹੋਰ ਨਾ ਫੈਲਾਓ, ਕਿਉਂਕਿ ਇਹਦੇ ਵਿੱਚ ਗੁਰੂ ਘਰਾਂ ਦੀ ਬਹੁਤ ਜ਼ਿਆਦਾ ਬਦਨਾਮੀ ਹੋ ਰਹੀ ਹੈ। ਇਸ ਨੂੰ ਰੋਕਣਾ ਚਾਹੀਦਾ, ਸਭ ਨੂੰ ਅਣਡਿੱਠ ਕਰ ਦੇਣਾ ਚਾਹੀਦਾ, ਕਿਉਂਕਿ ਨੈਗੇਟਿਵਿਟੀ ਫੈਲਾਉਣੀ ਨਹੀਂ ਚਾਹੀਦੀ, ਕੋਈ ਚੰਗੀਆਂ ਗੱਲਾਂ ਹੀ ਫੈਲਾਉਣੀਆਂ ਚਾਹੀਦੀਆਂ ਹਨ। ਸਿਕਿਉਰਿਟੀ ਦੇ ਕੇ ਪ੍ਰਸ਼ਾਸਨ ਨੂੰ ਫਾਰਗ ਹੋ ਜਾਣਾ ਚਾਹੀਦਾ ਹੈ ਤਾਂ ਜੋ ਸੰਗਤਾਂ ਨੂੰ ਨਾਨਕਸਰ ਗੁਰਦੁਆਰੇ ਦੇ ਵਿੱਚ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ, ਕਿਉਂਕਿ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹਨ। ਸਿਕਿਉਰਿਟੀ ਜ਼ਿਆਦਾ ਹੋਣ ਕਰਕੇ, ਪੁਲਿਸ ਜ਼ਿਆਦਾ ਹੋਣ ਕਰਕੇ ਸਾਰੀਆਂ ਸੰਗਤਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਤਾਂ ਇੰਝ ਹੁੰਦਾ, ਸੰਗਤ ਆਉਂਦੀ ਹੈ, ਬਾਹਰ ਦੀ ਬਾਹਰ ਹੀ ਮੱਥਾ ਟੇਕ ਕੇ ਮੁੜ ਜਾਂਦੀ ਹੈ, ਕਿਉਂਕਿ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਦੀ ਹੈ। ਇਹੋ ਜਿਹੀਆਂ ਜੋ ਵੀ ਘਟਨਾ ਘਟੀਆਂ ਹਨ, ਉਹਨਾਂ ਨੂੰ ਹੁਣ ਸਮਾਪਤ ਕਰ ਦੇਣਾ ਚਾਹੀਦਾ। ਕੋਈ ਵਧੀਆ ਗੱਲ, ਕੋਈ ਕੀਰਤਨ ਦੀ, ਬਾਣੀ ਦੀ, ਕੋਈ ਗੁਰੂ ਦੀ, ਕੋਈ ਸਿੱਖ ਇਤਿਹਾਸ ਦੀ ਗੱਲ ਅੱਗੇ ਕਰਨੀ ਚਾਹੀਦੀ ਹੈ। ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡਾ ਇਹ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕਣ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।